ਸ਼੍ਰੀਮਾਨ ਸਕੱਤਰ ਸਾਹਿਬ ਜੀ, ਮੈਂ ਤੁਹਾਡੀ ਕਦਰ ਕਰਦਾ ਜਿਹੜਾ ਤੁਸੀਂ ਬਿਆਨ ਦੇ ਰਹੇ ਹੋ, ਪਰ ਤੁਸੀਂ ਇੱਕ ਤੇ ਜਿਹੜਾ ਕਹਿਤਾ ਕਿ ਤੱਥਾਂ ਤੋਂ ਆਧਾਰਿਤ ਜਿਹੜਾ ਬਿਆਨ ਦਿੱਤਾ, ਤੱਥਾਂ ਤੋਂ ਆਧਾਰਿਤ ਇਸ ਕਰਕੇ ਹੁੰਦਾ ਹੈ ਕਿ ਜੇ ਮੈਂ ਕਹਾਂ ਕਿ ਜ਼ਮੀਨ ਨਿਲਾਮ ਕਰਤੀ, ਤੁਸੀਂ ਨਾ ਕੀਤੀ ਹੋਵੇ, ਜੇ ਮੈਂ ਕਹਾਂ ਕਿ ਇਹ ਗੁਰੂ ਦੀ ਜ਼ਮੀਨ ਸੀ, ਤੁਸੀਂ ਕਹੋ ਕਿ ਨਹੀਂ ਗੁਰੂ ਦੀ ਨਹੀਂ ਸੀ, ਇਹ ਤਾਂ ਸਾਡੀ ਸੀ, ਤਾਂ ਤੱਥਾਂ ਤੋਂ ਰਹਿਤ ਹੁੰਦੀ ਹੈ। ਬਾਕੀ ਜਿਹੜੇ ਪੈਸਿਆਂ ਦਾ ਹਿਸਾਬ ਕਿਤਾਬ ਹੁੰਦਾ ਹੈ, ਜਿਹੜਾ ਸੱਠ ਲੱਖ ਦਾ ਸੋਲਾਂ ਲੱਖ ਬਣਿਆ, ਇਹ ਤੇ ਉੱਥੋਂ ਦੀਆਂ ਸੰਗਤਾਂ ਵੀ ਜਾਣਦੀਆਂ, ਤੁਸੀਂ ਵੀ ਜਾਣਦੇ, ਅਸੀਂ ਵੀ ਜਾਣਦੇ। ਇਹਦਾ ਨਿਰਣਾ ਇਸ ਤਰ੍ਹਾਂ ਨਹੀਂ ਹੁੰਦਾ। ਇਹਦਾ ਨਿਰਣਾ ਇਸ ਤਰ੍ਹਾਂ ਹੁੰਦਾ ਕਿ ਪ੍ਰਧਾਨ ਸਾਹਿਬ, ਇਹ ਸੰਵਾਦ ਆ, ਇਹ ਲੜਾਈ ਨਹੀਂ ਕੋਈ। ਪ੍ਰਧਾਨ ਸਾਹਿਬ ਆਪਣੇ ਭਾਵੇਂ ਉੱਥੇ ਹੀ ਹਰਮੰਦਰ ਸਾਹਿਬ ਹੀ ਕੋਈ ਆਪਣੀ ਪ੍ਰੈਸ ਕਾਨਫਰੰਸ ਬੁਲਾਉਣ ਤੇ ਮੈਨੂੰ ਵੀ ਬੁਲਾਉਣ ਉੱਥੇ, ਮੈਂ ਆਪਣੀ ਗੱਲ ਕਰਾਂ, ਤੁਸੀਂ ਆਪਣੀ ਕਰੋ, ਅੰਕੜੇ ਦਿਓ ਤੇ ਇਮੀਡੀਏਟਲੀ ਸੰਗਤ ਉਹਦਾ ਲਾਭ ਉਠਾਵੇ ਤੇ ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਕੀ ਨੁਕਸਾਨ ਹੋ ਰਿਹਾ ਜਾਂ ਕੀ ਫਾਇਦਾ ਹੋ ਰਿਹਾ, ਮੈਂ ਕੀ ਨੁਕਸਾਨ ਕਰ ਰਿਹਾ ਜਾਂ ਕਮੇਟੀ ਕੀ ਕਰ ਰਹੀ ਹੈ। ਹੁਣ ਤੁਸੀਂ ਮੈਨੂੰ ਇਹ ਇੱਕ ਤੇ ਇਹ ਕਿਹਾ ਕਿ ਜੇ ਜ਼ਮੀਨ ਇਹ ਸੱਠ ਲੱਖ ਦੀ ਹੈ ਤੇ ਤੁਸੀਂ ਪਚਵੰਜਾ ਲੱਖ ਦੇ ਦਿਓ ਤੇ ਤੁਹਾਡੇ ਨਾਲ ਤੁਹਾਡੇ ਸਪੁਰਦ ਕਰ ਦਿੰਦੇ ਆ। ਤੁਹਾਨੂੰ ਇਹ ਅਥਾਰਟੀ ਹੈ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਦਾਨ ਮਿਲੀ ਹੋਈ ਚੀਜ਼ ਨੂੰ ਨਿਲਾਮ ਕਰ ਦਿਓ? ਜੇ ਮੈਂ ਫਰਜ਼ ਕਰ ਲਓ ਮੈਂ ਜਾਂ ਕੋਈ ਹੋਰ ਸਿੱਖ ਤੁਹਾਨੂੰ ਪੰਜਾ ਪਚਵੰਜਾ ਲੱਖ ਦੀ ਬਜਾਏ ਸੱਠ ਲੱਖ ਹੀ ਦੇ ਦੇ, ਫਿਰ ਤੁਸੀਂ ਵੇਚ ਸਕਦੇ ਹੋ? ਫਿਰ ਜਦੋਂ ਵੇਚ ਸਕਦੇ ਹੋ ਤੇ ਅਸੀਂ ਦੇ ਦਈਏ ਪੈਸੇ, ਫਿਰ ਤੁਹਾਨੂੰ ਸ਼ਰਮ ਆਊਗੀ? ਤੁਸੀਂ ਇਹ ਇਹ ਰਿਜ਼ਾਈਨ ਕਰੋਗੇ ਆਪਣੇ ਅਹੁਦੇ ਤੋਂ? ਪ੍ਰਧਾਨ ਕਰੂਗਾ ਰਿਜ਼ਾਈਨ? ਇਹ ਤੁਸੀਂ ਤੱਥਾਂ ਤੋਂ ਰਹਿਤ ਤੁਸੀਂ ਗੱਲ ਕਰਦੇ ਹੋ, ਅਸੀਂ ਨਹੀਂ ਕਰਦੇ। ਇਹ ਜਿਹੜਾ ਦੂਸਰਾ ਤੁਸੀਂ ਇੱਕ ਬਿਆਨ ਦਿੱਤਾ ਕਿ ਇਹ ਯਕੀਨ ਨਾ ਕਰੋ, ਸੰਗਤ ਨੂੰ ਅਪੀਲ ਕੀਤੀ ਕਿ ਤੱਥਾਂ ਤੋਂ ਰਹਿਤ ਜਿਹੜੀ ਗੱਲ ਹੈ ਉਹ 'ਤੇ ਯਕੀਨ ਨਾ ਕਰੇ ਕੀਤਾ ਜਾਵੇ। ਮੈਂ ਸੋਚਦਾ ਚੰਗੀ ਗੱਲ ਇਹ ਹੈ ਕਿ ਤੁਸੀਂ ਪ੍ਰੈਸ ਕਾਨਫਰੰਸ ਬੁਲਾਓ, ਉਹਦੇ ਵਿੱਚ ਮੈਂ ਆਵਾਂ। ਬਾਕੀ ਹੁਣ ਮੈਂ ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਦੇ ਦਿੰਦਾ। ਤੁਸੀਂ ਇਹ ਕਿਹਾ ਕਿ ਇਹ ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਸੀਗੀਆਂ, ਜਾਇਦਾਦਾਂ ਸੀਗੀਆਂ ਤੇ ਇਹਨਾਂ ਦਾ ਖਦਸ਼ਾ ਸੀ ਕਿ ਇਹ ਕਬਜ਼ੇ ਹੋ ਸਕਦੇ ਆ, ਇਸ ਕਰਕੇ ਅਸੀਂ ਵੇਚ ਦਿੱਤੀਆਂ, ਇਹ ਕੰਮ ਨਹੀਂ ਸੀ ਆ ਰਹੀਆਂ। ਜੇ ਮਕਾਨ ਬਣੇ ਆ ਤੇ ਤਾਂ ਵੀ ਕੰਮ ਆ ਸਕਦੇ ਆ, ਜੇ ਉਹ ਕਮਰਸ਼ੀਅਲ ਨੇ ਤੇ ਉਹ ਵੀ ਕੰਮ ਆ ਸਕਦੀਆਂ। ਅਸੀਂ ਮਕਾਨ ਬਣਿਆ ਤੇ ਸਾਡੇ ਕਿੰਨੇ ਹਜ਼ਾਰਾਂ ਗ੍ਰੰਥੀ ਨੇ ਜਿਨ੍ਹਾਂ ਕੋਲ ਰਹਿਣ ਨੂੰ ਥਾਂ ਨਹੀਂ, ਹਜ਼ਾਰਾਂ ਹੀ ਸਾਡੇ ਸੇਵਾਦਾਰ ਨੇ ਗੁਰੂ ਘਰਾਂ ਸੇਵਾ ਕਰਦੇ ਜਿਨ੍ਹਾਂ ਕੋਲ ਰਹਿਣ ਨੂੰ ਥਾਂ ਨਹੀਂ, ਬਾਹਰ ਮੋਟੇ ਕਿਰਾਏ ਦੇ ਕੇ ਰਹਿੰਦੇ ਆ। ਤੁਸੀਂ ਗੁਰੂ ਘਰ ਲਈ ਥੋੜ੍ਹਾ ਜਿਹਾ ਘੱਟ ਕਿਰਾਇਆ ਲੈ ਕੇ ਉਹਨਾਂ ਨੂੰ ਦੇ ਸਕਦੇ ਹੋ, ਜ਼ਮੀਨ ਵੀ ਸਾਂਭੀ ਰਵੇ, ਉਹਨੂੰ ਉਹਦੀ ਮੇਨਟੇਨ ਵੀ ਹੋਵੇ ਤੇ ਗੁਰੂ ਘਰ ਦੀ ਜਾਇਦਾਦ ਵੀ ਬਣੀ ਰਵੇ। ਪਰ ਇਹ ਜਿਹੜਾ ਬਹਾਨਾ ਹੈ ਕਿ ਕਬਜ਼ਾ ਕਰ ਸਕਦਾ ਹੈ, ਕਿਤੇ ਥ੍ਰੈਟ ਆਉਂਦੀ ਜਿਹੜੀ RSS ਵੱਲੋਂ ਵੀ ਇਹ ਹਰਮੰਦਰ ਸਾਹਿਬ ਸਾਡਾ ਹੈ, ਇਹਨੂੰ ਤਾਂ ਨਹੀਂ ਵੇਚ ਦਿਓਗੇ ਕਿਤੇ, ਤੁਹਾਨੂੰ ਇਹਦਾ ਖਦਸ਼ਾ ਹੋ ਜਾਏ।
ਪਰ ਤੁਸੀਂ ਗੱਲ ਕਰਦੇ ਹੋ ਜਿਹੜੀ, ਉਹ ਤੱਥਾਂ ਤੋਂ ਰਹਿਤ ਆ, ਮੈਂ ਤੁਹਾਨੂੰ ਤੱਥਾਂ ਤੋਂ ਰਹਿਤ ਨਹੀਂ ਕੋਈ ਗੱਲ ਕਰ ਰਿਹਾ। ਹੁਣ ਤੁਸੀਂ ਹੋਰ ਸੁਣੋ, ਤੁਸੀਂ ਤੇਈ ਤੋਂ ਚਾਲੀ ਮੀਟਿੰਗਾਂ ਕੀਤੀਆਂ ਨਿਲਾਮੀ ਲਈ, ਨਿਲਾਮੀ ਦੇਣ ਲਈ ਚਾਲੀ ਵਾਰ ਸੱਦਿਆ ਲੋਕਾਂ ਨੂੰ, ਪਰ ਕਿਉਂ ਰੱਦ ਕੀਤੀਆਂ ਉਹ ਚਾਲੀ ਵਾਰੀ? ਚਾਲੀ ਨਹੀਂ ਹੋ ਤਾਂ ਉਨਤਾਲੀ ਜਾਂ ਅਠੱਤੀ ਵਾਰੀ ਹੋਣਗੀਆਂ, ਪਰ ਹੋਈਆਂ ਨੇ ਤੇਈ ਤੋਂ ਲੈ ਕੇ ਅੱਜ ਤੱਕ। ਤੋ ਅੱਜ ਇਹ ਇਹ ਕਿਹੜੀ ਤੁਹਾਨੂੰ ਪਰਲੋ ਆ ਗਈ ਕਿ ਬਹੁਤ ਰੇਟ ਮਿਲ ਗਏ ਤੁਹਾਨੂੰ, ਪਹਿਲਾਂ ਘੱਟ ਮਿਲਦੇ ਸੀ? ਇਹ ਇਹ ਤੁਸੀਂ ਜਿਹੜੀਆਂ ਵੇਚੀਆਂ ਨੇ। ਹੁਣ ਤੁਸੀਂ ਇਹ ਦੱਸੋ, ਤੁਹਾਡੀ ਸਬ ਕਮੇਟੀ ਜਾਇਦਾਦਾਂ ਦੀ, ਅੰਤਰਿਮ ਕਮੇਟੀ, ਉਹਨਾਂ ਨੂੰ ਇਹ ਗਿਆਨ ਹੈ ਜਾਂ ਤੁਹਾਨੂੰ? ਤੁਸੀਂ ਸਕੱਤਰ ਹੋ, ਤੁਸੀਂ ਸਕੱਤਰ ਹੋ, ਸਵਾ ਲੱਖ ਤੁਹਾਡੀ ਤਨਖਾਹ ਹੈ, ਚੀਫ ਸਕੱਤਰ ਦਾ ਤੁਸੀਂ ਅਹੁਦਾ ਲਈ ਬੈਠੇ ਹੋ, ਤੁਹਾਨੂੰ ਕਾਰ ਮਿਲੀ ਆ ਨੋਵਾ, ਡਰਾਈਵਰ ਮਿਲਿਆ, ਸੇਵਾਦਾਰ ਮਿਲਿਆ, ਲਾਂਗਰੀ ਮਿਲਿਆ, ਕੋਠੀ ਮਿਲੀ ਆ। ਇਹ ਸਹੂਲਤਾਂ ਲੈ ਕੇ ਤੁਸੀਂ ਚੀਫ ਸਕੱਤਰ ਬਣੇ ਹੋ ਤੇ ਤੁਹਾਡੇ ਥੱਲੇ ਤਿੰਨ ਸਕੱਤਰ ਹੋਰ ਨੇ, ਜਿਹਨੂੰ ਇੱਕ ਨੂੰ ਤੁਸੀਂ ਨਾਲ ਬਿਠਾਇਆ ਆਪਣੇ, ਤਿੰਨ ਸਕੱਤਰ ਹੋਰ ਨੇ, ਉਹਨਾਂ ਦੇ ਥੱਲੇ ਤੇਤੀ ਸਕੱਤਰ ਹੋਰ ਨੇ। ਇੰਨੀ ਵੱਡੀ ਸੈਨਾ ਤੇ ਸਰਕਾਰ ਕੋਲ ਨਹੀਂ ਹੈਗੀ, ਪੰਜਾਬ ਸਰਕਾਰ ਕੋਲ, ਤੇ ਤੁਸੀਂ ਇੰਨੇ ਵੱਡੇ ਸਕੱਤਰ ਜਿਹੜੇ, ਤੁਹਾਨੂੰ ਇਹ ਚਿੰਤਾ ਕਿ ਗੁਰੂ ਘਰ ਦਾ ਕੋਈ ਮਕਾਨ ਜਿਹੜਾ ਉਹ ਕਬਜ਼ਾ ਕਰ ਲੂਗਾ? ਗੁਰੂ ਘਰ ਚੋਂ ਗੁਰੂ ਗ੍ਰੰਥ ਸਾਹਿਬ ਗਾਇਬ ਹੋ ਜਾਣ, ਤੁਹਾਡਾ ਫਰਜ਼ ਬਣਦਾ ਕਿ ਨਹੀਂ ਜਵਾਬ ਦੇਣਾ? ਕੋਈ ਅੱਜ ਤੱਕ ਦੱਸਿਆ ਸਾਨੂੰ ਵੀ ਇਹ ਪੁਰਾਤਨ ਗ੍ਰੰਥ ਕਿੱਥੇ ਗਏ? ਆ ਦੋ ਹਜ਼ਾਰ ਅੱਠ ਤੋਂ ਤੁਸੀਂ ਉੱਥੇ ਅਦਾਲਤ ਦੇ ਵਿੱਚ ਵੀ ਝੂਠ ਬੋਲੀ ਜਾ ਰਹੇ ਤੁਹਾਡੇ ਪ੍ਰਧਾਨ, ਤੇ ਇੱਥੇ ਵੀ ਸਾਨੂੰ ਦੱਸ ਨਹੀਂ ਰਹੇ। ਇੱਥੇ ਕਿਤੇ ਹੋਣਗੇ, ਲੱਭ ਜਾਣਗੇ। ਇਹ ਕੀ ਗੱਲ ਹੋਈ? ਦੂਸਰਾ, ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਤੁਸੀਂ ਸਾਰੀਆਂ ਗੱਲਾਂ ਦਾ ਸਾਨੂੰ ਜਵਾਬ ਦਿਓ? ਤੁਹਾਨੂੰ ਨਹੀਂ ਪਤਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਤੁਹਾਡੇ ਵਰਗੇ ਮੈਨੇਜਰ ਨੇ ਜ਼ਮੀਨ ਖਰੀਦੀ, ਜਿਹੜੀ ਜ਼ਮੀਨ ਕਮੇਟੀ ਨੂੰ ਚਾਹੀਦੀ ਸੀ, ਘਰ ਸੀਗਾ ਇੱਕ, ਕੋਠੀ ਕਹਿ ਲਓ, ਉਹ ਗੁਰੂ ਘਰ ਨੂੰ ਵੱਡਾ ਕਰਨ ਲਈ, ਰਾਹ ਸਾਫ਼ ਕਰਨ ਲਈ ਚਾਹੀਦੀ ਸੀ। ਮੱਕੜ ਸਾਹਿਬ ਨੇ ਤੁਹਾਡੇ ਵਰਗੇ ਮੈਨੇਜਰ ਦੇ ਥਰੂ ਖਰੀਦ ਲਈ, ਖਰੀਦੀ ਉਹ ਮੈਨੇਜਰ ਨੇ, ਬਿਆਨਾ ਉਹਨੇ ਦਿੱਤਾ। ਫਿਰ ਉਹ ਮੈਨੇਜਰ ਤੋਂ ਉਹ ਕੋਠੀ ਜਿਹੜੀ ਸੱਠ ਲੱਖ ਦੀ ਲਈ, ਫਿਰ ਇੱਕ ਜਾਂ ਦੋ ਮਹੀਨੇ ਬਾਅਦ ਮੱਕੜ ਸਾਹਿਬ ਨੇ ਇੱਕ ਕਰੋੜ ਸੱਤਰ ਲੱਖ ਦੀ ਨਹੀਂ ਲਈ? ਤੁਹਾਡੀ ਸਬ ਕਮੇਟੀ ਕਿੱਥੇ ਸੁੱਤੀ ਵੀ ਧਤੂਰਾ ਖਾਧਾ ਉਹਨਾਂ ਨੂੰ, ਉਹਨਾਂ ਨੂੰ ਪਤਾ ਨਹੀਂ ਇਹ ਇਹ ਇੱਕ ਕਰੋੜ ਦਸ ਲੱਖ ਦੀ ਕਮਿਸ਼ਨ ਕਿਉਂ ਖਾਧੀ ਗਈ? ਫਤਿਹਗੜ੍ਹ ਦੇ ਵਿੱਚ ਜਿਹੜੀ ਜ਼ਮੀਨ ਲਈ ਪੈਂਤੀ ਲੱਖ ਇੱਕ ਏਕੜ ਦੇ ਹਿਸਾਬ ਨਾਲ ਲਈ ਤੇ ਛਿਆਲੀ ਲੱਖ ਦੇ ਹਿਸਾਬ ਨਾਲ ਤੁਸੀਂ ਉਹਦਾ ਬਿੱਲ ਬਣਾ ਕੇ ਪੈਸੇ ਖਜ਼ਾਨੇ ਚੋਂ ਕੱਢ ਕੇ ਦਿੱਤੇ, ਉਹਦਾ ਤੁਹਾਨੂੰ ਗਿਆਨ ਨਹੀਂ? ਕਰੋੜ ਰੁਪਏ ਦੀ ਤੁਸੀਂ ਜੂਟ ਖਾ ਗਏ ਰੋਟੀਆਂ ਵੇਚ ਕੇ, ਉਹਦਾ ਤੁਹਾਨੂੰ ਗਿਆਨ ਨਹੀਂ? ਉਹ ਤੱਥਾਂ ਤੋਂ ਰਹਿਤ ਆ? ਝੂਠ ਬੋਲੋਗੇ, ਉਹ ਤਾਂ ਦੱਸੋਗੇ ਵੀ ਇਹ ਝੂਠ ਹੈ। ਇਹ ਅੰਬ ਸਾਹਿਬ ਦੀ ਗਿਆਰਾਂ ਏਕੜ ਜ਼ਮੀਨ ਨਿਲਾਮ ਕਰਨ ਜਾ ਰਹੇ ਸੀ, ਜਿਹੜਾ ਅਸੀਂ ਪ੍ਰੋਟੈਸਟ ਕੀਤਾ, ਤੁਸੀਂ ਮਤਾ ਰੱਦ ਕੀਤਾ, ਸੌ ਸੌ ਕਰੋੜ ਦਾ ਇੱਕ ਕਿੱਲਾ, ਉਹ ਵੀ ਕਬਜ਼ਾ ਹੋ ਰਿਹਾ ਸੀ।
ਤੁਸੀਂ ਬੇਵਕੂਫ ਬਣਾ ਬਣਾਓ ਬਣਾਓ ਕੌਮ ਨੂੰ। ਚੰਗੀ ਗੱਲ ਇਹ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਬੈਠੋ ਵਿੱਚ, ਆਪਣੇ ਪ੍ਰਧਾਨ ਨੂੰ ਬਿਠਾਓ ਤੇ ਮੈਨੂੰ ਬੁਲਾਓ, ਸੰਗਤ ਉਹਦਾ ਨਿਰਣਾ ਕਰੇ, ਪਤਾ ਲੱਗੇ ਕਿ ਮੇਰੀ ਕਰਤੂਤ ਮਾੜੀ ਹੈ ਕਿ ਤੁਹਾਡੀ ਮਾੜੀ ਹੈ। ਇਹ ਇਸ ਤਰ੍ਹਾਂ ਗੱਲਾਂ ਨਹੀਂ ਚੱਲਣੀਆਂ। ਤੁਸੀਂ ਚੋਹਲਾ ਸਾਹਿਬ ਦੀ ਜ਼ਮੀਨ ਬਾਰੇ ਮੈਂ ਗੱਲ ਕੀਤੀ, ਤੁਸੀਂ ਗੋਲਮੋਲ ਜਵਾਬ ਦੇ ਦਿੱਤਾ। ਮੈਂ ਉੱਥੇ ਵੀ ਪੁੱਛਿਆ ਸੀਗਾ ਕਿ ਪੰਜ ਸਾਲਾਂ ਦੀ, ਪਿਛਲੇ ਪੰਜ ਸਾਲਾਂ ਦੀ ਚਾਰ ਸਾਢੇ ਚਾਰ ਸੌ ਏਕੜ ਜ਼ਮੀਨ ਦਾ ਤੁਹਾਨੂੰ ਕੀ ਮਿਲਿਆ, ਗੁਰੂ ਘਰ ਦੀ ਕਮੇਟੀ ਨੂੰ ਕੀ ਫਾਇਦਾ ਹੋਇਆ, ਆਮਦਨ ਕਿੰਨੀ ਹੋਈ, ਦੱਸੋ। ਤੁਸੀਂ ਨਹੀਂ ਦੱਸੀ। ਤੁਸੀਂ ਕਿਹਾ ਜੀ ਉਹ ਤੱਥਾਂ ਤੋਂ ਰਹਿਤ ਤੁਸੀਂ ਗੱਲ ਕਰਦੇ ਹੋ, ਉਹ ਕਮੇਟੀ ਪਹਿਲੀ ਹੁੰਦੀ ਸੀ ਉਹ ਚਾਰ ਹਜ਼ਾਰ ਨੂੰ ਠੇਕਾ ਦਿੰਦੀ ਸੀ, ਫਿਰ ਬਾਈ ਹਜ਼ਾਰ ਹੋ ਗਿਆ। ਤੇ ਮੈਂ ਵੀ ਉਹੀ ਗੱਲ ਕੀਤੀ ਹੈ ਕਿ ਸੱਠ ਹਜ਼ਾਰ ਦਾ ਉੱਥੇ ਠੇਕਾ ਚੱਲਦਾ, ਤੁਸੀਂ ਬਾਈ ਹਜ਼ਾਰ ਲੈ ਰਹੇ ਤੇ ਉਹ ਵੀ ਨਹੀਂ ਪੂਰਾ ਆ ਰਿਹਾ। ਜੇ ਆ ਰਿਹਾ ਤੇ ਦੱਸੋ ਪੰਜਾਂ ਸਾਲਾਂ 'ਚ ਕੀ ਆ ਰਿਹਾ। ਉਹ ਵੀ ਤੁਸੀਂ ਕੁਦਰਤੀ ਆਫਤਾਂ ਦਾ ਨਾਂ ਲੈ ਕੇ ਮਾਫ ਕਰ ਦਿੰਦੇ ਹੋ। ਇੱਕ ਮੈਂ ਗੱਲ ਹੋਰ ਕਹੀ ਸੀ, ਉੱਥੇ ਹਜ਼ਾਰਾਂ ਏਕੜ ਜਾਂ ਹਜ਼ਾਰਾਂ ਦੁਕਾਨਾਂ ਨੇ ਗੁਰੂ ਘਰ ਦੀਆਂ, ਚੋਹਲਾ ਸਾਹਿਬ ਦੀਆਂ। ਤੁਹਾਡੇ ਕੋਲੋਂ ਤੁਹਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਬਲੱਡ ਰਿਲੇਸ਼ਨ ਦੇ ਨਾਂ ਤੇ ਕਿਰਾਏ ਤੇ ਲਈਆਂ ਨੇ ਸੌ ਸੌ ਰੁਪਈਏ 'ਚ, ਅੱਗੇ ਉਹ ਹਜ਼ਾਰ ਹਜ਼ਾਰ ਰੁਪਏ ਨੂੰ ਚੜਾਈਆਂ ਨੇ। ਉਹਦਾ ਜਵਾਬ ਦਿਓਗੇ? ਤੁਹਾਨੂੰ ਉਹਦੀ ਸੋਝੀ ਨਹੀਂ, ਉਹਦੇ ਬਾਰੇ ਕੀ ਕਹੋਗੇ? ਤੋ ਸਕੱਤਰ ਸਾਹਿਬ ਓਨਾ ਕੁ ਜਵਾਬ ਦਿਆ ਕਰੋ ਜਿਹਦਾ ਤੁਸੀਂ ਤਸੱਲੀ ਨਾਲ ਸੰਗਤ ਦੀ ਵੀ ਤਸੱਲੀ ਕਰਾ ਸਕੋ, ਸਾਡੀ ਵੀ ਕਰਾ ਸਕੋ। ਸਾਡੀ ਡਿਮਾਂਡ ਇਹ ਆ ਕਿ ਜਿਹੜੀਆਂ ਵੀ ਹੇਰਾ ਫੇਰੀਆਂ ਹੋ ਰਹੀਆਂ ਨੇ, ਤੁਸੀਂ ਘਿਓ ਲੈਂਦੇ ਹੋ ਉੱਤਰਾਖੰਡ ਤੋਂ ਜਾਂ ਪੂਨੇ ਤੋਂ, ਬਾਰਾਂ ਕਿਲੋ ਦੀ ਉਹ 'ਚ ਭਰਤੀ ਆ ਰਹੀ ਆ, ਇਹ ਇਹ ਸਸਤਾ ਪੈਂਦਾ ਵੇਰਕੇ ਨਾਲੋਂ ਤੁਹਾਨੂੰ? ਉਹ ਦੱਸ ਸਕਦੇ ਹੋ ਕਿਉਂ? ਜਿੱਥੇ ਸਾਡੇ ਗਰੀਬ ਗੁਰਬਾ ਜਿਹੜਾ ਵੱਟਾਂ ਤੋਂ ਘਾਹ ਖੋਤ ਕੇ ਤੇ ਮੱਝ ਗਾਂ ਪਾਲ ਕੇ ਤੇ ਦੁੱਧ ਦਿੰਦੇ ਆ ਤੇ ਪੈਸੇ ਕਮਾਉਂਦੇ ਆ, ਗੁਰੂ ਘਰ ਮੱਥਾ ਟੇਕਦੇ ਆ, ਉਹ ਤੁਹਾਨੂੰ ਕੌੜਾ ਲੱਗਦਾ ਘਿਓ ਤੇ ਮਹਿੰਗਾ ਲੱਗਦਾ? ਤੇ ਢਾਈ ਹਜ਼ਾਰ ਕਿਲੋਮੀਟਰ ਦੂਰੋਂ ਜਿੱਥੇ ਕਰੋੜਾਂ ਰੁਪਏ ਟੈਕਸ ਦੇਣਾ ਪੈਂਦਾ, ਟੋਲ ਟੈਕਸ ਦੇਣਾ ਪੈਂਦਾ, ਉਥੋਂ ਸਸਤਾ ਪੈਂਦਾ। ਕੋਈ ਜਵਾਬ ਦਿਓਗੇ ਕਿਤੇ? ਅੰਬ ਸਾਹਿਬ ਦੀ ਜ਼ਮੀਨ ਇਹੋ ਜਿਹੀ ਸੰਗਤਾਂ ਲਈ ਅਸੀਂ ਬਣਾ ਰਹੇ ਹਾਂ ਕਾਰ ਪਾਰਕਿੰਗ, ਮੱਕੜ ਸਾਹਿਬ ਨੇ ਵੇਚਤੀ ਪੁੱਡਾ ਨੂੰ। ਜਦੋਂ ਪੁੱਡਾ ਕੋਲ ਚੱਲ ਗਏ, ਤੁਹਾਡੇ ਬਾਦਲ ਨੇ ਨੋਟਾਂ ਦੀਆਂ ਥੱਬੀਆਂ ਲੈ ਕੇ ਤੇ ਮਾਲ ਵਾਲਿਆਂ ਨੂੰ ਆਕਸ਼ਨ ਕਰਵਾਤੀ। ਅੱਜ ਉੱਥੇ ਮਾਲ ਬਣਿਆ ਪਿਆ, ਸ਼ਰਾਬ ਸ਼ਬਾਬ ਤੇ ਕਬਾਬ ਮਿਲਦਾ, ਗੁਰੂ ਘਰ ਦੀ ਸੰਗਤ ਨਹੀਂ ਮਿਲਦੀ। ਇਹਦੇ ਜਵਾਬ ਦਿਓਗੇ ਕੋਈ? ਜੇ ਹੈਗੇ ਆ ਤੇ ਦਿਓ, ਜਿੱਥੇ ਬੁਲਾਓ ਮੈਂ ਆਉਣ ਨੂੰ ਤਿਆਰ ਆ, ਨਹੀਂ ਤੇ ਫਿਰ ਆਪਣਾ ਮੂੰਹ ਬੰਦ ਰੱਖਿਆ ਕਰੋ। ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ, ਆਪਣੇ ਗੁਰੂ ਘਰ ਦੀਆਂ ਜਾਇਦਾਦਾਂ ਬਚਾਓ। ਸਾਡੇ ਗਰੀਬ ਬੱਚੇ ਕਮਲੇ ਹੋਏ ਫਿਰਦੇ ਨੇ, ਕੋਈ ਨਸ਼ਿਆਂ 'ਚ ਤੁਰਿਆ ਫਿਰਦਾ, ਪੜ੍ਹਾਈ ਖਤਮ ਹੋਈ ਪਈ, ਐਜੂਕੇਸ਼ਨ ਖਤਮ ਹੋਈ ਪਈ ਆ, ਗਰੀਬ ਦਾ ਇਲਾਜ ਨਹੀਂ। ਇਹ ਐਮ ਬੀ ਬੀ ਐਸ ਕਰਨੀ ਹੋਵੇ ਤੇ ਕ੍ਰਿਸਚਨ ਬੱਚੇ ਨੂੰ ਪੰਤਾਲੀ ਲੱਖ ਦੇਣਾ ਪੈਂਦਾ, ਇਹਨਾਂ ਦੇ ਗੁਰੂ ਰਾਮਦਾਸ ਮੈਡੀਕਲ 'ਚ ਪਚਾਸੀ ਲੱਖ ਦੇਣਾ ਪੈਂਦਾ। ਇਹ ਸਕੱਤਰ ਸਾਹਿਬ ਗਲਤ ਹੈ ਕੋਈ ਗੱਲ? ਦੱਸੋਗੇ?
ਸੰਗਤ ਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ। ਇਹਨਾਂ ਨੂੰ ਗੁਰੂ ਘਰ ਚੋਂ ਬਾਹਰ ਕਰਨ ਲਈ ਇਹ ਉਦਮ ਉਪਰਾਲੇ ਕਰੋ। ਇਹ ਗੁਰੂ ਘਰ ਸਾਡਾ ਹੈ, ਇਹ ਹਰੇਕ ਸਿੱਖ ਦਾ, ਇਹ ਗੁਰੂ ਨਾਨਕ ਸਾਹਿਬ ਜੀ ਦਾ ਦਰਬਾਰ ਹੈ, ਗੁਰੂ ਨਾਨਕ ਸਾਹਿਬ ਦੀ ਸੋਚ ਆ, ਗੁਰੂ ਨਾਨਕ ਸਾਹਿਬ ਦੇ ਕਨਸੈਪਟ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੀ ਜ਼ਿੰਮੇਵਾਰੀ ਸੰਭਾਲਣੀ ਉਹਨਾਂ ਦੀਆਂ ਜਾਇਦਾਦਾਂ ਨੂੰ ਸਾਡੀ ਕੌਮ ਦਾ ਫਰਜ਼ ਬਣਦਾ। ਇਹਨਾਂ ਤੇ ਯਕੀਨ ਨਾ ਕਰੋ।